ਸਵਾਗਤ ਹੈ ਤੁਹਾਡਾ ਸਾਡੇ ਚੈਨਲ Dhillon Royal boutique ਤੇ। ਨਵੇਂ ਸੂਟਾਂ ਦੇ ਡਿਜ਼ਾਈਨ ਆਏ ਸੀਗੇ ਜੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਕਾਟਨ ਦੇ, ਪਿਓਰ ਕੈਮਰਿਕ ਕਾਟਨ ਦੇ ਸੂਟ ਨੇ ਜੀ। ਬਹੁਤ ਸੋਹਣੀ ਕਾਟਨ ਆ, ਸੌਫਟ ਕਾਟਨ ਹੈ। ਕੋਟਾ ਡੋਰੀਆ ਦੇ ਨਾਲ ਦੁਪੱਟਾ ਲੱਗਿਆ ਹੋਇਆ। ਦੁਪੱਟੇ ਤੇ ਵੀ ਵਰਕ ਹੋਇਆ ਹੋਇਆ ਜੀ, ਵਿੱਚ ਦੁਪੱਟੇ ਤੇ ਬੂਟੀਆਂ ਵੀ ਬਣੀਆਂ ਹੋਈਆਂ ਨੇ ਤੇ ਸਾਈਡ ਤੇ ਵੇਲ ਬਣੀ ਹੋਈ ਆ। ਤੇ ਸੂਟ ਦੇ ਉੱਪਰ ਵੀ ਫਰੰਟ ਦੇ ਉੱਪਰ ਘੇਰੇ ਤੇ ਵੇਲ ਬਣਾ ਕੇ ਵਿੱਚ ਇੱਕ ਬਹੁਤ ਸੋਹਣਾ ਫਲਾਵਰ ਬਣਿਆ ਹੋਇਆ। ਮਸ਼ੀਨੀ ਵਰਕ ਦਾ ਇਹ ਸੂਟ ਆ ਤੇ ਨਾਲ ਪ੍ਰਿੰਟ ਵੀ ਉਹਦੇ ਵਿੱਚ ਛੋਟਾ ਛੋਟਾ ਡਾਟ ਵਾਲਾ ਪ੍ਰਿੰਟ ਹੈ। ਕਲਰ ਸਾਰੇ ਹੀ ਸਮਰ ਵਾਲੇ ਨੇ, ਲਾਈਟ ਜਿਹੇ ਕਲਰ ਨੇ, ਬਹੁਤ ਸੋਹਣੇ ਕਲਰ ਨੇ। ਤੁਹਾਨੂੰ ਜਿਹੜਾ ਵੀ ਕਲਰ ਪਸੰਦ ਹੈ, ਉਹ ਤੁਸੀਂ WhatsApp ਤੇ ਸਾਨੂੰ ਸਕਰੀਨਸ਼ਾਟ ਭੇਜ ਕੇ ਮੰਗਵਾ ਸਕਦੇ ਹੋ। ਪ੍ਰਾਈਸ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰਤਾ ਤੁਹਾਨੂੰ, ਤੁਸੀਂ ਦੇਖ ਲਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਤਾਂ ਕਿ ਤੁਹਾਨੂੰ ਸਾਰੇ ਕਲਰ ਦੇਖਣ ਨੂੰ ਮਿਲ ਸਕਣ। ਸਾਰੇ ਹੀ ਕਲਰ ਬਹੁਤ ਸੋਹਣੇ ਨੇ। ਵੀਡੀਓ ਦੇ ਵਿੱਚ ਥੋੜੇ ਡਾਰਕ ਆ ਰਹੇ ਨੇ, ਪਰ ਇਹ ਲਾਈਟ ਕਲਰ ਨੇ, ਬਹੁਤ ਸੋਹਣੇ। ਅਲਵੈਂਡਰ ਕਲਰ ਹੈ ਜਿਹੜਾ, ਇਹ ਵੀਡੀਓ ਦੇ ਵਿੱਚ ਥੋੜਾ ਡਾਰਕ ਆ ਰਿਹਾ, ਪਰ ਇਹ ਵੀ ਲਾਈਟ ਕਲਰ ਦਾ ਹੀ ਹੈ। ਬਹੁਤ ਸੋਹਣਾ ਸਮਰ ਦਾ ਇਹ ਸੂਟ ਹੈ। ਕਲਰ ਕੰਬੀਨੇਸ਼ਨ ਸਾਰੇ ਹੀ ਬਹੁਤ ਸੋਹਣੇ ਨੇ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਹੈ, ਤੁਸੀਂ ਘਰ ਬੈਠੇ online ਆਰਡਰ ਕਰਕੇ ਇਹਨਾਂ ਨੂੰ ਮੰਗਵਾ ਸਕਦੇ ਹੋ। ਪ੍ਰਿੰਟ ਇਹਨਾਂ ਦੇ ਉੱਪਰ ਥੋੜਾ ਥੋੜਾ ਪ੍ਰਿੰਟ ਬਣਿਆ ਹੋਇਆ ਹੈ ਤੇ ਬਹੁਤ ਸੋਹਣਾ ਇਹ ਡਿਜ਼ਾਈਨ ਨੇ ਤੇ ਸਟੱਫ ਹੈ ਜਿਹੜਾ, ਉਹ ਬਹੁਤ ਹੀ ਸੌਫਟ ਤੇ ਸੋਬਰ ਜਿਹਾ ਸਟੱਫ ਹੈ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਮਿਲਦੀ ਰਹੇ। ਫੁੱਲ ਵਾਚ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਸਾਰੇ ਕਲਰ ਦੇਖਣ ਨੂੰ ਮਿਲ ਸਕਣ। Thank you.